ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਭੈਣਾਂ ਦੀ ਡਿਮਾਂਡ ਤੇ ਕੁੜਤੀ ਦੀ ਕਟਿੰਗ ਦੀ ਵੀਡੀਓ ਫੇਰ ਲੈ ਕੇ ਆਏ ਆ ਜੀ। ਤੇ ਭੈਣਾਂ ਨੇ ਆਪਾਂ ਨੂੰ ਕਮੈਂਟ ਕੀਤੇ, ਤੁਸੀਂ ਹਰ ਇੱਕ ਸਾਈਜ਼ ਦੀ ਕੁੜਤੀ ਦੀ ਕਟਿੰਗ ਦੀ ਵੀਡੀਓ ਜ਼ਰੂਰ ਲੈ ਕੇ ਆਓ। ਤੇ ਜਿਹੜੀ ਕੁੜਤੀ ਦੀ ਅੱਜ ਕਟਿੰਗ ਕਰਨੀ ਹੈ ਜੀ, ਉਹਨਾਂ ਦਾ ਮੇਜ਼ਰਮੈਂਟ ਸੁਣ ਲਓ। ਇਹਨਾਂ ਦੀ ਲੰਬਾਈ ਹੈਗੀ ਜੀ ਚਾਲੀ ਇੰਚ ਤਿਆਰ ਹੈ, ਠੀਕ ਹੈ ਜੀ। ਆਪਾਂ ਤਿੰਨ ਇੰਚ ਪਲੱਸ ਰੱਖੇ ਦੇ ਵਿੱਚ ਕੱਪੜਾ। ਤੇ ਜਿਹੜੀ ਇਹਨਾਂ ਦੀ ਹਿੱਪ ਹੈਗੀ ਜੀ ਸਾਢੇ ਬਾਈ ਇੰਚ ਤਿਆਰ ਹੈ। ਇਹ ਆਪਾਂ ਸਾਢੇ ਪੱਚੀ ਇੰਚ ਦੇ ਹਿਸਾਬ ਨਾਲ ਕੱਪੜਾ ਲਿਆ, ਇਹਦੇ ਵਿੱਚ ਵੀ ਆਪਾਂ ਤਿੰਨ ਇੰਚ ਪਲੱਸ ਰੱਖਿਆ, ਠੀਕ ਹੈ ਜੀ। ਜਿਹੜੇ ਇਹਨਾਂ ਦਾ ਤੀਰਾ ਹੈਗਾ ਬਾਰਾਂ ਇੰਚ ਤਿਆਰ ਹੈ। ਫਿਟਿੰਗ ਇਹਨਾਂ ਦੀ ਛਾਤੀ ਹੈਗੀ ਸਾਢੇ ਵੀਹ ਇੰਚ ਤਿਆਰ ਹੈ। ਤੇ ਜਿਹੜੀ ਇਹਨਾਂ ਦੀ ਕਮਰ ਹੈਗੀ ਸਵਾ ਅਠਾਰਾਂ ਇੰਚ ਤਿਆਰ ਹੈ। ਤੇ ਹਿੱਪ ਹੈਗੀ ਸਾਢੇ ਬਾਈ ਇੰਚ ਤਿਆਰ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਤੀਰੇ ਦਾ ਨਿਸ਼ਾਨ ਲਾਵਾਂਗੇ। ਤੀਰਾ ਹੈਗਾ ਜਿਹਨੇ ਬਾਰਾਂ ਇੰਚ ਤਿਆਰ ਹੈ ਤੇ ਆਪਾਂ ਰੱਖਣਾ ਜੀ ਤੇਰਾਂ, ਤੇਰਾਂ ਦਾ ਹਾਫ ਹੈਗਾ ਜੀ ਸਾਢੇ ਛੇ, ਠੀਕ ਹੈ ਜੀ। ਇੱਕ ਇੰਚ ਵੱਧ ਰੱਖਿਆ ਆਪਾਂ, ਠੀਕ ਹੈ ਜੀ, ਸਾਢੇ ਛੇ ਰੱਖਿਆ ਆਪਾਂ। ਤੇ ਜਿਹੜਾ ਇਹਨਾਂ ਦਾ ਮੋਢਾ ਰੱਖਿਆ ਜੀ ਆਪਾਂ ਸੱਤ ਇੰਚ ਰੱਖਾਂਗੇ ਜੀ ਮੋਢਾ ਇਹਨਾਂ ਦਾ, ਠੀਕ ਹੈ ਜੀ। ਤੇ ਜਿਹੜੀ ਛਾਤੀ ਹੈਗੀ ਇਹਨਾਂ ਦੀ ਸਾਢੇ ਵੀਹ ਇੰਚ ਤਿਆਰ ਹੈ ਤੇ ਆਪਾਂ ਸਾਢੇ ਇੱਕੀ ਰੱਖਾਂਗੇ, ਕਿਉਂਕਿ ਆਪਾਂ ਸੂਟ ਵਿੱਚ ਪਲੇਟਸ ਪਾਉਣੀ ਆ। ਤੇ ਇਹਦੇ ਵਿੱਚ ਇੱਕ ਇੰਚ ਕੱਪੜਾ ਆਪਣਾ ਆ ਜਾਣਾ, ਅੱਧਾ ਇੰਚ ਇੱਧਰ ਅੱਧਾ ਇੰਚ ਉੱਧਰ, ਠੀਕ ਹੈ ਜੀ। ਸਾਢੇ ਇੱਕੀ ਰੱਖਾਂਗੇ, ਸਾਢੇ ਇੱਕੀ ਦਾ ਹਾਫ ਹੋ ਗਿਆ ਜੀ ਪੌਣੇ ਗਿਆਰਾਂ, ਠੀਕ ਹੈ ਜੀ। ਦੋ ਇੰਚ ਆਪਾਂ ਐਕਸਟਰਾ ਕੱਪੜਾ ਰੱਖਾਂਗੇ। ਇਸ ਤੋਂ ਬਾਅਦ ਸੱਤ ਇੰਚ ਥੱਲੇ ਛਾਤੀ ਤੋਂ ਇੱਥੇ ਆਪਾਂ ਕਮਰ ਦਾ ਮੇਚਾ ਲਾਵਾਂਗੇ ਜੀ। ਕਮਰ ਇਹਨਾਂ ਦੀ ਸਵਾ ਅਠਾਰਾਂ ਇੰਚ ਤਿਆਰ ਹੈ ਤੇ ਸਵਾ ਉੱਨੀ ਰੱਖਾਂਗੇ ਜੀ ਆਪਾਂ। ਸਵਾ ਉੱਨੀ ਦਾ ਹਾਫ ਹੋ ਗਿਆ ਜੀ ਸਾਢੇ ਨੌ ਤੋਂ ਇੱਕ ਪੁਆਇੰਟ ਜ਼ਿਆਦਾ। ਇਹ ਆਪਾਂ ਇੱਕ ਇੰਚ ਵੱਧ ਰੱਖਿਆ ਕਿਉਂਕਿ ਇਹਦੇ ਵਿੱਚ ਆਪਾਂ ਪਲੇਟ ਪਾਉਣੀ ਹੈ ਲੰਬੀ, ਤਾਂ ਕਰਕੇ ਆਪਾਂ ਇੱਕ ਇੰਚ ਵੱਧ ਰੱਖਿਆ ਜੀ। ਤੇ ਦੋ ਇੰਚ ਆਪਾਂ ਐਕਸਟਰਾ ਕੱਪੜਾ ਰੱਖਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਲਾਵਾਂਗੇ ਸਾਈਡ ਸਿਲਾਈ। ਸਾਈਡ ਸਿਲਾਈ ਇਹਨਾਂ ਦੀ ਹੈਗੀ ਜੀ ਬੱਖੀਆਂ ਵਾਲੀ ਸੀਨ ਸਵਾ ਤੇਰਾਂ ਤੇ ਆਪਾਂ ਰੱਖਣੀ ਜੀ ਸਵਾ ਚੌਦਾਂ ਇੰਚ। ਇਹ ਵੀ ਆਪਾਂ ਇੱਕ ਇੰਚ ਵੱਧ ਰੱਖੀ ਆ, ਠੀਕ ਹੈ ਜੀ। ਤੇ ਹਿੱਪ ਹੈਗੀ ਜੀ ਇਹਨਾਂ ਦੀ ਸਾਢੇ ਬਾਈ, ਸਾਢੇ ਬਾਈ ਦਾ ਹਾਫ ਹੋ ਗਿਆ ਜੀ ਸਵਾ ਗਿਆਰਾਂ। ਇਹ ਵੀ ਆਪਾਂ ਦੋ ਇੰਚ ਵੱਧ ਰੱਖਾਂਗੇ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਦੇ ਨਿਸ਼ਾਨ ਲਾ ਦੇਂਗੇ। ਇਸ ਤੋਂ ਬਾਅਦ ਆਪਾਂ ਪਹਿਲਾਂ ਤਾਂ ਜੀ ਆਪਾਂ ਫਿਟਿੰਗ ਵਾਲੇ ਨਿਸ਼ਾਨ ਸਿਲਾਈ ਦੇ ਲਾਵਾਂਗੇ। ਇਹ ਹੈਗੇ ਸਿਲਾਈ ਦੇ ਨਿਸ਼ਾਨ ਇਹਨਾਂ ਦੇ, ਠੀਕ ਹੈ ਜੀ। ਆਹ ਵਾਲੇ ਨਿਸ਼ਾਨ ਇਹਨਾਂ ਦੇ ਹੈਗੇ ਕਟਿੰਗ ਦੇ।
ਕਟਿੰਗ ਦੇ ਨਿਸ਼ਾਨ ਆਪਾਂ ਤਾਂ ਲਾਉਣੇ, ਆਪਾਂ ਨੂੰ ਪਤਾ ਲੱਗ ਗਿਆ ਵੀ ਇੰਨੇ ਇੰਨੇ ਸੂਟ ਦੀ ਕਟਿੰਗ ਕਰਨੀ ਹੈ, ਇੰਨਾ ਨਾ ਵੱਧ ਕੱਪੜਾ ਰੱਖ ਕੇ। ਠੀਕ ਹੈ ਜੀ, ਆਪਾਂ ਇਹ ਤਾਂ ਨਿਸ਼ਾਨ ਲਾਏ ਆ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਦੇ ਮੋਢੇ ਦੀ ਗੁਲਾਈ ਬਣਾਵਾਂਗੇ। ਇੱਕ ਨਿਸ਼ਾਨ ਲਾਵਾਂਗੇ ਜੀ ਦੋ ਇੰਚ ਤੇ ਆਪਾਂ, ਤੇ ਇੱਕ ਨਿਸ਼ਾਨ ਲਾਵਾਂਗੇ ਇੱਕ ਇੰਚ ਤੇ। ਦੋ ਇੰਚ ਦਾ ਨਿਸ਼ਾਨ ਹੈਗਾ ਬੈਕ ਮੋਢੇ ਦੀ ਗੁਲਾਈ ਤੇ ਇੱਕ ਇੰਚ ਦਾ ਨਿਸ਼ਾਨ ਹੈਗਾ ਫਰੰਟ ਮੋਢੇ ਦੀ ਗੁਲਾਈ। ਠੀਕ ਹੈ ਜੀ। ਤੇ ਫਿਰ ਇਸ ਤੋਂ ਬਾਅਦ ਆਪਾਂ ਸੱਤ ਇੰਚ ਮੋਢੇ ਦਾ ਹਾਫ ਕਰਾਂਗੇ, ਸਾਢੇ ਤਿੰਨ, ਅੱਧਾ ਇੰਚ ਦਾ ਨਿਸ਼ਾਨ ਲਾਇਆ ਬੰਦ ਵਾਲੀ ਸਾਈਡ। ਠੀਕ ਹੈ ਜੀ, ਖੁੱਲੇ ਵਾਲੀ ਸਾਈਡ ਅੱਧਾ ਇੰਚ ਦਾ ਨਿਸ਼ਾਨ ਨਹੀਂ ਲਾਇਆ, ਬੰਦ ਵਾਲੀ ਸਾਈਡ ਲਾਇਆ ਆਪਾਂ, ਇੱਥੇ ਅੱਧਾ ਇੰਚ ਦਾ ਨਿਸ਼ਾਨ ਲਾਵਾਂਗੇ। ਹੁਣ ਇਹਨਾਂ ਨਿਸ਼ਾਨਾਂ ਨੂੰ ਮਿਲਾ ਕੇ ਗੁਲਾਈ ਬਣਾਵਾਂਗੇ ਇਸ ਤਰੀਕੇ ਨਾਲ। ਆਹ ਹੋ ਗਈ ਬੈਕ ਮੋਢੇ ਦੀ ਗੁਲਾਈ। ਇਸ ਤੋਂ ਬਾਅਦ ਫਰੰਟ ਮੋਢੇ ਦੀ ਗੁਲਾਈ ਬਣਾਵਾਂਗੇ। ਇੱਥੋਂ ਨਿਸ਼ਾਨ ਇਸ ਤਰੀਕੇ ਨਾਲ ਲੈ ਕੇ ਜਾਵਾਂਗੇ ਆਪਾਂ ਇਹ ਇਸ ਤਰ੍ਹਾਂ, ਤੇ ਇਸ ਨਿਸ਼ਾਨ ਨੂੰ ਆਪਾਂ ਇਸ ਨਿਸ਼ਾਨ ਨਾਲ ਮਿਲਾਵਾਂਗੇ ਇਸ ਤਰੀਕੇ ਨਾਲ, ਜਿਹੜਾ ਆਪਾਂ ਇੱਕ ਇੰਚ ਦਾ ਨਿਸ਼ਾਨ ਲਾਇਆ ਸੀ। ਇਸ ਤੋਂ ਬਾਅਦ ਜੀ ਆਪਾਂ ਅੱਧਾ ਇੰਚ ਤੀਰੇ ਦਾ ਨਿਸ਼ਾਨ ਲਾਵਾਂਗੇ, ਸਿਰਫ ਫਰੰਟ ਵਾਲੇ ਪਾਸੇ ਲਾਉਣਾ ਇਹ ਨਿਸ਼ਾਨ ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਤੇ ਆਪਾਂ ਇਹਦੀ ਕਟਿੰਗ ਕਰ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੇ ਦੋਨੇ ਪੱਲੇ ਚੱਕਾਂਗੇ, ਫਰੰਟ ਤੇ ਬੈਕ, ਤੇ ਬੈਕ ਮੋਢੇ ਦੀ ਗੁਲਾਈ ਪਾਵਾਂਗੇ ਇਹਨੂੰ ਇਸ ਤਰੀਕੇ ਨਾਲ। ਇਸ ਤੋਂ ਬਾਅਦ ਸਾਈਡ ਤੋਂ ਕਟਿੰਗ ਕਰਾਂਗੇ ਆਪਾਂ। ਫਰੰਟ ਵਾਲੇ ਮੋਢੇ ਦੀ ਕਟਿੰਗ ਕਰਾਂਗੇ, ਸਿਰਫ ਉੱਪਰਲਾ ਪੱਲਾ ਚੱਕਣਾ ਇਹ ਫਰੰਟ ਵਾਲਾ ਪਾਸਾ। ਠੀਕ ਹੈ ਜੀ। ਤੀਰੇ ਦਾ ਜਿਹੜਾ ਨਿਸ਼ਾਨ ਲਾਇਆ ਉਹ ਵੀ ਉੱਪਰਲਾ ਪੱਲਾ ਹੀ ਚੱਕਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਕਟਿੰਗ ਆਪਣੀ ਹੋ ਗਈ ਹੈ। ਇਸ ਤੋਂ ਬਾਅਦ ਆਪਾਂ ਪਲੇਟ ਦਾ ਨਿਸ਼ਾਨ ਲਾਵਾਂਗੇ।
ਪਲੇਟ ਇਹਨਾਂ ਦੀ ਹੈਗੀ ਜੀ ਗਿਆਰਾਂ ਇੰਚ ਤਿਆਰ ਹੈ ਤੇ ਆਪਾਂ ਲਾਵਾਂਗੇ ਸਾਢੇ ਗਿਆਰਾਂ। ਅੱਧਾ ਇੰਚ ਦਾ ਨਿਸ਼ਾਨ ਆਪਾਂ ਵੱਧ ਲਾਵਾਂਗੇ ਕਿਉਂਕਿ ਅੱਧਾ ਇੰਚ ਉੱਪਰ ਆਪਣੇ ਸਿਲਾਈ ਚ ਆ ਜਾਊਗਾ ਕੱਪੜਾ ਤੇ ਗਿਆਰਾਂ ਇੰਚ ਦੀ ਪਲੇਟ ਆਪਣੀ ਤਿਆਰ ਰਹਿ ਜੂਗੀ। ਠੀਕ ਹੈ ਜੀ। ਲੰਬਾਈ ਇਹਨਾਂ ਦੀ ਹੈ ਰੱਖਾਂਗੇ ਆਪਾਂ ਸੱਤ ਇੰਚ। ਠੀਕ ਹੈ ਜੀ। ਚੌੜਾਈ ਆਪਣੀ ਰੱਖਾਂਗੇ ਸਵਾ ਤਿੰਨ ਇੰਚ, ਇੱਥੋਂ ਵੀ ਸਵਾ ਤਿੰਨ ਇੰਚ ਰੱਖਾਂਗੇ। ਠੀਕ ਹੈ ਜੀ। ਇਹ ਆਪਣੀ ਹੋ ਗਈ ਸਿੱਧੀ ਪਲੇਟ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਮੋਢੇ ਵਾਲੀ ਪਲੇਟ। ਇੱਥੋਂ ਇੰਚ ਟੇਪ ਰੱਖਾਂਗੇ ਇਸ ਤਰੀਕੇ ਨਾਲ ਤੇ ਮੋਢੇ ਦੇ ਸੈਂਟਰ 'ਚ ਇੱਥੇ ਕੋਨੇ 'ਚ ਆਪਾਂ ਲੈ ਕੇ ਜਾਵਾਂਗੇ ਇੰਚ ਟੇਪ ਇਸ ਤਰੀਕੇ ਨਾਲ। ਠੀਕ ਹੈ ਜੀ। ਗੈਪ ਜਿਹੜਾ ਆਪਾਂ ਰੱਖਾਂਗੇ ਇਹਨਾਂ ਦਾ ਦੋ ਇੰਚ ਦਾ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਪਾਵਾਂਗੇ ਬੱਖੀ ਵਾਲੀ ਪਲੇਟ। ਇੱਥੇ ਇੰਚ ਟੇਪ ਰੱਖਾਂਗੇ ਇਸ ਤਰੀਕੇ ਨਾਲ, ਜਿੱਥੇ ਆਪਾਂ ਨਿਸ਼ਾਨ ਲਾਇਆ ਸੀ ਸੱਤ ਇੰਚ ਦਾ, ਉੱਥੋਂ ਤੱਕ ਲੈ ਕੇ ਜਾਵਾਂਗੇ ਇਸ ਤਰੀਕੇ ਨਾਲ ਤੇ ਗੈਪ ਰੱਖਣਾ ਹੈ ਵੀ ਆਪਾਂ ਦੋ ਇੰਚ ਦਾ। ਇਸ ਤਰੀਕੇ ਨਾਲ ਸਿੱਧਾ ਨਿਸ਼ਾਨ ਲਾ ਦਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ। ਇਹ ਆਪਣੀਆਂ ਹੋਈਆਂ ਫਰੰਟ ਵਾਲੀਆਂ ਪਲੇਟਾਂ। ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਆਪਾਂ ਦੂਸਰੇ ਪਾਸੇ ਕੱਢ ਦਿਆਂਗੇ। ਠੀਕ ਹੈ ਜੀ। ਪਲੇਟਾਂ ਦੇ ਨਿਸ਼ਾਨ ਲੱਗ ਗਏ। ਇਸ ਤੋਂ ਬਾਅਦ ਆਪਾਂ ਹਿੱਪ ਵਾਲਾ ਕੱਟ ਲਾ ਦਾਂਗੇ ਇੱਥੇ। ਜਦੋਂ ਵੀ ਤੁਸੀਂ ਕੁੜਤੀ ਕਟਿੰਗ ਕਰਨੀ ਹੈ, ਹਿੱਪ ਵਾਲੇ ਕੱਟ ਤੁਸੀਂ ਜ਼ਰੂਰ ਲਾਉਣੇ ਆ ਤੇ ਜਿਹੜੇ ਥੱਲੇ ਫੋਲਡਿੰਗ ਵਾਸਤੇ ਤਰਪਾਈ ਵਾਸਤੇ ਰੱਖਿਆ ਆਪਾਂ ਕੱਪੜਾ, ਉੱਥੇ ਵੀ ਕੱਟ ਤੁਸੀਂ ਜ਼ਰੂਰ ਲਾਉਣੇ ਆ। ਇਸ ਤੋਂ ਬਾਅਦ ਆਪਾਂ ਬੈਕ ਵਾਲੇ ਪੱਲੇ ਦੇ ਗਲੇ ਦੀ ਕਟਿੰਗ ਕਰਾਂਗੇ ਤੇ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਠੀਕ ਹੈ ਜੀ। ਪਲੇਟਾਂ ਦੇ ਨਿਸ਼ਾਨ ਆਪਣੇ ਆ ਰਹੇ, ਇਹ ਆਪਾਂ ਸਿਰਫ ਸਿੱਧੀਆਂ ਪਲੇਟਾਂ ਹੀ ਪੈਣੀਆਂ ਬੈਕ ਪੱਲੇ ਤੇ ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਜਿਹੜਾ ਇਹਨਾਂ ਦਾ ਰੈਡੀ ਗਲਾ ਹੈਗਾ ਜੀ ਤਿਆਰ, ਸਾਢੇ ਚਾਰ ਇੰਚ ਗਲਾ ਤਿਆਰ ਹੈ ਜੀ ਤੇ ਆਪਾਂ ਸਾਢੇ ਚਾਰ ਤੇ ਹੀ ਨਿਸ਼ਾਨ ਲਾਉਣਾ ਹੈ। ਚੌੜਾਈ ਆਪਣੇ ਰੱਖਾਂਗੇ ਸਵਾ ਦੋ ਇੰਚ ਗਲੇ ਦੀ, ਇੱਥੋਂ ਵੀ ਸਵਾ ਦੋ ਇੰਚ ਰੱਖਾਂਗੇ। ਠੀਕ ਹੈ ਜੀ। ਤੇ ਇੱਥੋਂ ਆਪਾਂ ਇਹਨਾਂ ਦੀ ਅੱਧਾ ਇੰਚ ਦਾ ਨਿਸ਼ਾਨ ਲਾ ਕੇ ਗੁਲਾਈ ਬਣਾ ਦਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ। ਇਸ ਤਰੀਕੇ ਨਾਲ ਗੁਲਾਈ ਬਣਾਉਣੀ ਤੁਸੀਂ ਬੈਕ ਵਾਲੇ ਗਲੇ ਦੀ ਤੇ ਇਸ ਨਿਸ਼ਾਨ ਤੇ ਆਪਾਂ ਇਹਦੀ ਕਟਿੰਗ ਕਰ ਦਾਂਗੇ।
ਠੀਕ ਹੈ ਜੀ, ਤੇ ਆਪਣੀ ਸਾਰੀ ਕੁੜਤੀ ਦੀ ਕਟਿੰਗ ਹੋ ਗਈ ਹੈ ਜੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਬਾਏ ਬਾਏ, ਰੱਬ ਰਾਖਾ।